ਦੇਖੋ ਜਿਹੜਾ ਇੱਕ ਘਾਤ ਲਾਨਾ ਕੈਰਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਤਕਰ ਸ੍ਰੀ ਹਰਮੰਦਰ ਸਾਹਿਬ ਵਿਖੇ ਜਦੋਂ ਅਕਾਲ ਤਖਤ ਦੇ ਆਦੇਸ਼ ਅਨੁਸਾਰ ਸੇਵਾ ਨਿਭਾਰੇ ਸੀ ਉੱਥੇ ਹੋਇਆ ਪਹਿਲੀ ਨਜ਼ਰ ਤੇ ਲੱਗਿਆ ਕਿ ਸੁਰੱਖਿਆ ਜਵਤਿਆਂ ਦੀ ਚੂਕ ਹੈ ਪਰ ਬਾਅਦ ਦੇ ਵਿੱਚ ਜਿਸ ਤਰੀਕੇ ਸੀਸੀਟੀਵੀ ਫੁਟੇਜ ਦੇ ਸਬੂਤ ਸਾਹਮਣੇ ਆਏ ਔਰ ਜਿਹੜੀ ਉੱਥੇ ਪੁਲਿਸ ਤਾਇਨਾਤ ਸੀ ਉਹ ਕਿਸ ਤਰੀਕੇ ਉਹ ਨਰੇਂਦਰ ਸਿੰਘ ਚੋੜੇ ਨੂੰ ਲੈ ਕੇ ਕੁਮਬਰੀ ਸੀ ਔਰ ਰੈਕੀ ਕਰਵਾਰੀ ਸੀ ਇਥੋਂ ਇੱਕ ਗੱਲ ਸਪਸ਼ਟ ਹੋਈ ਕਿ ਸਟੇਟ ਸਪான்ਸਰਡ ਇੱਕ ਅਸੈਸਿਨੇਸ਼ਨ ਪਲਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀ ਪਰ ਅੱਜ ਜਿਵੇਂ ਭਾਜਪਾ ਲੱਗੀ ਹੈ ਖਾਸ ਕਰਕੇ ਰਵਨੀਤ ਬਿੱਟੂ ਹੋਣ ਰਮਨ ਮਲਿਕ ਹੋਣ ਇਹਨਾਂ ਦੇ ਬਿਆਨ ਤਾਂ ਸਾਬਤ ਕਰ ਰਹੇ ਨੇ ਵੀ ਇਹ ਕਿਤੇ ਨਾ ਕਿਤੇ ਡੀਪ ਸਟੇਟ ਪਾਲਿਸੀ ਔਰ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ ਪੰਜਾਬ ਦੇ ਅੰਦਰ ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਇਹ ਤਾਂ ਉਹਨੂੰ ਮਾਰਨ ਵਾਲੇ ਪਾਸੇ ਨੂੰ ਲੱਗੇ ਔਰ ਮੈਂ ਬਿੱਟੂ ਸਾਹਿਬ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਜਵਾਬ ਦੇਣਾ ਚਾਹੁੰਦਾ ਕਿ ਰਵਨੀਤ ਬਿੱਟੂ ਸਾਹਿਬ ਜਦੋਂ ਜਦੋਂ ਕੋਈ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਘਰ ਤੇ ਚੜ੍ਹ ਕੇ ਆਇਆ ਹਥਿਆਰ ਲੈ ਕੇ ਗੋਲੀਆਂ ਚਲਾਈਆਂ ਨੇ ਉਹਨਾਂ ਦਾ ਬਚਿਆ ਕੱਖ ਨਹੀਂ ਹਾਂ ਤੁਹਾਡੀ 84 ਵਾਲੀ ਮਾਨਸਿਕਤਾ ਹੈ ਇੰਦਰਾ ਗਾਂਧੀ ਨੂੰ ਤੁਸੀਂ ਮਾਂ ਕਹਿੰਦੇ ਹੋ ਜਾਂ 84 ਚ ਦਰਬਾਰ ਸਾਹਿਬ ਤੇ ਗੋਲੀ ਚੱਲੀ ਜਾਂ ਜਗ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ ਤੇ ਅਜ ਰਵਨੀਤ ਬਿੱਟੂ ਕਹਿੰਦਾ ਜੀ ਨਰੈਣ ਸਿੰਘ ਚੌੜੇ ਦਾ ਸਨਮਾਨ ਹੋਣਾ ਚਾਹੀਦਾ ਉਹਨੇ ਤਾਂ ਇੱਕ ਸਿਮਤੀ ਦੇ ਵਿੱਚ ਆ ਕੇ ਕੀਤਾ ਮਤਲਬ ਉਹੀ ਦੀਪ ਸਟੇਟ ਪਾਲਿਸੀ ਏਜੰਸੀਆਂ ਦਾ ਖੇਡ ਕਿ ਜਿਹੜਾ ਅਸੈਸੀਨੇਸ਼ਨ ਪਲੋਟ ਹੈ ਉਹਨੂੰ ਸਿਰਤੀ ਦਾ ਰੰਗ ਦੇ ਦਿਓ ਤਾਂ ਹੀ ਕਮਿਸ਼ਨਰ ਸਾਹਿਬ ਤੋਂ ਤੁਸੀਂ ਲੋਕਾਂ ਨੇ ਬਿਆਨ ਦਵਾਇਆ ਅਜੇ ਤਾਂ ਅਸਲੀਅਤ ਤੁਹਾਡੀ ਲੋਕਾਂ ਦੀ ਨੰਗੀ ਹੋ ਗਈ ਔਰ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਹੁਣ ਬਿੱਕੂ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ ਫਿਰ ਤੇ ਬੈਲ ਸਿੰਘ ਦੇ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ ਅਕਾਲ ਤਖਤ ਸਾਹਿਬ ਤੇ ਜਦੋਂ ਵੀ ਚਾਈਦਾ ਸੀਸ ਨਵਾ ਕੇ ਚਾਈਦਾ ਅਕਾਲ ਤਖਤ ਸਾਹਿਬ ਦੇ ਨਾਲ ਤਕਰੀਰਾਂ ਦਲੀਲਾਂ ਨਹੀਂ ਹੁੰਦੀਆਂ ਗੁਰਸਿੱਖ ਜਾਂਦਾ ਹੈ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਣ ਭਾਵਨਾ ਦੇ ਨਾਲ ਤੇਰੇ ਨਾਲ ਰਵਨੀਤ ਬਿੱਟੂ ਮੇਰੀ ਇੱਕ ਗੱਲ ਦਾ ਜਵਾਬ ਦੇਵੇ ਜਿਹੜੀ ਉਥੇ ਮਲੇਰਪੋਟਲੇ ਕੁਰਾਨ ਸ਼ਰੀਫ ਦੀ ਬੇਦਬੀ ਹੋਈ ਉਹ ਚ ਤਾਂ ਆਮ ਆਦਮੀ ਪਾਰਟੀ ਦਾ ਸਿੱਧਾ ਲਿੰਕ ਸਾਹਮਣੇ ਆ ਗਿਆ ਨਰੇਸ਼ যাদব ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਉਹਨੇ ਬੇਦਬੀਆਂ ਕਰਾਈਆਂ کورٹ ਨੇ ਸਜ਼ਾ ਦਿੱਤੀ ਉਥੇ ਤਾਂ ਰਵਨੀਤ ਬਿੱਟੂ ਬੋਲਿਆ ਨਹੀਂ ਬੀਜੇਪੀ ਬੋਲੀ ਨਹੀਂ ਕਿਉਂ ਕੁਰਾਨ ਸ਼ਰੀਫ ਹਿੰਦੂਤਵ ਦੇ ਮੁੱਦੇ ਨੂੰ ਸੂਟ ਨਹੀਂ ਕਰਦਾ ਉਹ ਬੇਦਬੀ ਨਹੀਂ ਸੀ ਤੋ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਸਰਬੱਤ ਦੇ ਭਲੇ ਲਈ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ ਹੈ ਅਕਾਲ ਤੱਕ ਨੂੰ ਕੋਈ ਤਕਰੀਰ ਦਲੀਲ ਨਹੀਂ ਕੀਤੀ ਨਹੀਂ ਤਾਂ ਬੇਦਬੀ ਦੇ ਦੋਸ਼ੀ ਤਾਂ ਮਰੇਸ਼ ਚੱਧਰ ਵਰਗੇ ਸਾਹਮਣੇ ਦੇ ਲੋਕਾਂ ਦੇ ਜਿਹਨਾਂ ਨੇ ਬੇਦਬੀਆਂ ਕਰਾਈਆਂ ਔਰ ਜਸਟਿਸ ਜੋਰਾ ਸਿੰਘ ਨੇ ਤਾਂ ਸ਼ਰਯਾਮ ਕਿਹਾ ਸੀ ਜਿਹੜੇ ਬੇਦਬੀਆਂ ਦੀ ਜਾਂਚ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ ਭਗਵੰਤ ਮਾਨ ਨੂੰ ਖੁੱਲੀ ਡਰੇਡ ਦਾ ਚੈਲੰਜ ਦਿੱਤਾ ਉਹ ਤਾਂ ਕਦੇ ਕਬੂਲਿਆ ਨਹੀਂ ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਨਾਲੇ ਮਾਰਨ ਦੀ ਸਾਜ਼ਿਸ਼ ਨਾਲੇ ਸ਼ਰੋਮਣੀ ਅਕਾਲ ਦੋ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਤੇ ਹੁਣ ਉਹ ਚ ਬੀਜੇਪੀ ਦੀ ਭਾਈ ਵਾਲੀ ਜਿਹੜੀ ਸਾਹਮਣੇ ਆਈ ਹੈ ਪੰਜਾਬ ਤੇ ਸਿੱਖ ਸਭ ਦੇਖ ਰਹੇ ਨੇ ਨਾਨਕ ਨਾਮਲੇਵਾ ਸਮਝਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹੱਤਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ ਇਹ ਕਾਂਗਰਸੀਆਂ ਨੂੰ ਤੇ ਬਿੱਟੂ ਵਰਗੇ ਭਾਜਪਾਈਆਂ ਨੂੰ ਕਿ ਬਰਿਆਦਵਾ ਕਦੇ ਸਮਝ ਨਹੀਂ ਆ ਸਕੀ